ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਕਮੀਜ਼ ਦੀ ਕਟਿੰਗ ਤੇ ਉਹਦਾ ਨਾਪ ਲੈਣਾ ਦੱਸਦੇ ਆ। ਤੇ ਆਪਣੀ ਦੋ ਦਿਨ ਵਿੱਚੋਂ ਛੁੱਟੀ ਵੱਜ ਗਈ, ਵੀਡੀਓ ਅਪਲੋਡ ਨਹੀਂ ਹੋਈ, ਤੇ ਅੱਜ ਆਪਾਂ ਤੁਹਾਨੂੰ kamij cutting ਕਰਨਾ ਦੱਸਦੇ ਆ ਤੇ ਕਮੀਜ਼ ਦਾ ਨਾਪ ਵੀ ਕਿਸ ਤਰੀਕੇ ਨਾਲ ਲੈਣਾ ਇਹ ਵੀ ਆਪਾਂ ਤੁਹਾਨੂੰ ਦੱਸਦੇ ਆ। ਠੀਕ ਹੈ ਜੀ। ਤੇ ਅੱਜ ਆਪਾਂ ਏਸੀ ਵਾਲੇ ਰੂਮ 'ਚ ਬੈਠੇ ਆ ਤੇ ਉੱਥੇ ਕਾਊਂਟਰ ਤੇ ਜਿਹੜੀ ਹੈ ਗਰਮੀ ਜ਼ਿਆਦਾ ਲੱਗਦੀ ਹੈ, ਇਸ ਕਰਕੇ ਜੇ ਤੁਸੀਂ ਨਾਪ ਲੈਣਾ ਆ ਕਮੀਜ਼ ਦਾ ਸਿੱਧੇ ਪਾਸੇ ਦਾ, ਤੇ ਫਿਰ ਤੁਸੀਂ ਜਿਵੇਂ ਇਸ ਤਰ੍ਹਾਂ ਹਨਾ ਆਪਾਂ ਕਮੀਜ਼ ਰੱਖ ਲੈਂਦੇ ਆ, ਐਵੇਂ ਕਮੀਜ਼ ਰੱਖ ਲੈਂਦੇ ਆ। ਜੋ ਵੀ ਤੁਸੀਂ ਨਾਪ ਲੈਣਾ, ਜਿਹੜੀ ਕਮੀਜ਼ ਦੀ ਲੰਬਾਈ ਲੈਣੀ ਹੈ ਇਹ ਤੁਸੀਂ ਤਿੰਨ ਇੰਚ ਵੱਧ ਲੈਣੀ ਹੈ, ਜਿਹੜੀ ਤੁਸੀਂ ਚੌੜਾਈ ਲੈਣੀ ਹੈ ਜੇ ਸਿੰਪਲ ਬਣਾਉਣਾ ਤਾਂ ਵੀ ਤਿੰਨ ਇੰਚ ਜਿਹੜੀ ਕਮੀਜ਼ ਦੀ ਵੱਧ ਲੈਣਾ ਹੈ ਤੁਸੀਂ ਮਾਰਜਨ। ਜੇ ਤੁਸੀਂ ਪੈਂਟੈਕਸ ਜਾਂ ਕੋਈ ਲੈਸ ਵਗੈਰਾ ਪਾਉਣੀ ਹੈ ਤਾਂ ਵੀ ਤੁਸੀਂ ਉਸ ਤੋਂ ਵੀ ਐਕਸਟਰਾ ਲੈਣਾ ਹੈ। ਜੇ ਤੁਸੀਂ ਤਿੰਨ ਤਿੰਨ ਇੰਚ ਲੈ ਰਹੇ ਹੋ ਤਾਂ ਤੁਸੀਂ ਚਾਰ ਪੰਜ ਇੰਚ ਲੈਣਾ ਆਪਣੇ ਹਿਸਾਬ ਨਾਲ, ਜਿੰਨੇ ਤੁਸੀਂ ਪੈਂਟੈਕਸ ਪਾਉਣੇ ਆ ਜਾਂ ਜੋ ਵੀ ਲੈਸ ਵਗੈਰਾ ਲਾਉਣੀ ਹੈ ਉਸ ਹਿਸਾਬ ਨਾਲ। ਤੇ ਜੇ ਤੁਸੀਂ ਸਿੱਧੇ ਕਮੀਜ਼ ਦਾ ਨਾਪਾ ਲਓਗੇ ਨਾ ਇਸ ਤਰ੍ਹਾਂ, ਜਿੱਦਾਂ ਆਹ ਦੇਖੋ, ਜ਼ਿਆਦਾ ਇਹਨੂੰ ਨਾ ਅੰਦਰ ਨੂੰ ਕਰਕੇ ਥੋੜਾ ਜਿਹਾ ਰੱਖਣਾ, ਕਿਉਂਕਿ ਇਹ ਆਪਾਂ ਜੇ ਵੱਡਾ ਬਣਾ ਦਾਂਗੇ ਤਾਂ ਆਪਣੇ ਮੋਢੇ ਗਲਾ ਡਿੱਗੂਗਾ। ਇਹਨਾਂ ਦਾ ਗਿਆਰਾਂ ਇੰਚ ਹੈ ਤਾਂ ਤੁਸੀਂ ਬਾਰਾਂ ਲੈਣਾ, ਇੱਕ ਇੰਚ ਵਧਾ ਕੇ ਅੱਧਾ ਇੰਚ ਇੱਧਰ ਦਾ ਮਾਰਜਨ, ਅੱਧਾ ਇੰਚ ਇੱਧਰ ਦਾ। ਜੇ ਤੁਸੀਂ ਕਮੀਜ਼ ਨੂੰ ਪੁੱਠਾ ਕਰਕੇ ਲਾਓਗੇ ਤੇ ਫਿਰ ਤੁਸੀਂ ਤੁਹਾਡਾ ਸਾਰਾ ਮਾਰਜਨ ਹੈ ਜਿਹੜਾ ਵਿੱਚ ਆ ਜਾਊਗਾ। ਤੁਸੀਂ ਉਹ ਮਾਰਜਨ ਨੂੰ ਵੀ ਵਿੱਚ ਤੋਂ ਲੈ ਕੇ ਮਿਣਨਾ ਗਾ, ਜਿਹੜਾ ਸਾਈਡਾਂ ਤੇ ਮਾਰਜਨ ਹੁੰਦਾ। ਤੇ ਜੇ ਤੁਸੀਂ ਇਦਾਂ ਹੀ ਮਿਣੋਗੇ ਤਾਂ ਤੁਸੀਂ ਇਸ ਤਰ੍ਹਾਂ ਪੂਰੀ ਪੂਰੀਆਂ ਸਿਉਣਾ ਬਾਹਰ ਕੱਢ ਕੇ ਤੇ ਇਹਨੂੰ ਫਿਰ ਨਾਪਣਾ ਗਾ ਇਸ ਤਰ੍ਹਾਂ ਕਰਕੇ। ਆਪਾਂ ਨੂੰ ਸਾਰਾ ਨਾਪਾ ਤਿਆਰ ਯਾਦ ਆ, ਆਪਾਂ ਇਸ ਲਈ ਤੁਹਾਨੂੰ ਦੱਸ ਰਹੇ ਹਾਂ ਕਿਉਂਕਿ ਕਈ ਕਮੀਜ਼ ਕੱਟ ਦਿੱਤੇ ਇਹਨਾਂ ਦੇ, ਤੇ ਇਸ ਤਰ੍ਹਾਂ ਕੱਟਣ ਦੇ ਨਾਲ ਨਾਪਾ ਜਿਹੜਾ ਯਾਦ ਹੋ ਜਾਂਦਾ। ਜੇ ਤੁਸੀਂ ਇਸ ਤਰ੍ਹਾਂ ਨਾਪਾ ਲਓਗੇ, ਐਨ ਸਿਉਣਾ ਕੱਢ ਕੇ ਲੈਣਾ, ਤੇ ਨਹੀਂ ਤੇ ਤੁਸੀਂ ਪੁੱਠਾ ਕਰ ਲਿਓ। ਵੀਹ ਇੰਚ ਛਾਤੀ ਹੈ। ਇਹ ਕਮੀਜ਼ ਥੋੜਾ ਖੁੱਲ ਕੇ ਆ ਰਿਹਾ, ਨਹੀਂ ਤੇ ਸਾਢੇ ਸੋਲਾਂ ਸੋਲਾਂ ਇੰਚ ਇਹਨਾਂ ਦਾ ਲੱਕ ਦਾ ਜਿਹੜਾ ਕਮਰ ਦਾ ਨਾਪ ਆ, ਇਹ ਸਾਢੇ ਸੋਲਾਂ ਸਾਢੇ ਸੋਲਾਂ ਇਹਦੇ ਬਸ ਕਮੀਜ਼ ਦਾ ਨਾਪ ਇੰਨਾ ਹੀ ਹੁੰਦਾ, ਕਿਉਂਕਿ ਲੰਬਾਈ ਚੌੜਾਈ ਤਾਂ ਆਪਾਂ ਪਹਿਲਾਂ ਹੀ ਲਾ ਲੈਂਦੇ ਆ, ਬਾਕੀ ਦਾ ਨਾਪ ਇਹੀ ਹੁੰਦਾ ਹੈ। ਸਾਢੇ ਵੀਹ ਇਹਨਾਂ ਦੀ ਹਿੱਪ ਹੈ, ਆਪਾਂ ਇੱਕੀ ਰੱਖਾਂਗੇ ਕਿਉਂਕਿ ਕੱਪੜਾ ਜਿਹੜਾ ਕਈ ਵਾਰੀ ਧੋਤੇ ਤੋਂ ਸੁੰਗੜ ਜਾਂਦਾ ਹੈਗਾ, ਫਿਰ ਅਗਲੇ ਦੇ ਫਿੱਟ ਨਾ ਆਵੇ ਫਿਰ ਵੀ ਔਖਾ ਹੋ ਜਾਂਦਾ। ਲਓ ਜੀ, ਆਪਾਂ ਪਹਿਲਾਂ ਮਾਰਜਨ ਲਵਾਂਗੇ ਇਹਨਾਂ ਦੇ, ਸੌਰੀ ਮੇਚਾ ਲਵਾਂਗੇ ਇਹਨਾਂ ਦੇ ਤੀਰੇ ਦਾ। ਤੀਰਾ ਇਹਨਾਂ ਦਾ ਆਇਆ ਸੀ ਗਿਆਰਾਂ ਤਿਆਰ, ਤੇ ਆਪਾਂ ਰੱਖਣਾ ਹੈਗਾ ਛੇ ਤੇ। ਛੇ ਤੋਂ ਤੁਸੀਂ ਸਵਾ ਛੇ ਰੱਖ ਸਕਦੇ ਹੋ, ਕਿਉਂਕਿ ਮਾਰਜਨ ਦੇ ਅੰਦਰ ਜਿਹੜਾ ਥੋੜਾ ਜਿਹਾ ਕੱਪੜਾ ਵੱਧ ਚਲਾ ਜਾਂਦਾ, ਇਹ ਅੱਧੇ ਇੰਚ ਤੋਂ ਥੋੜਾ ਜਿਹਾ ਵੱਧ ਚਲਾ ਜਾਂਦਾ। ਕਈ ਵਾਰੀ ਆਪਣੀਆਂ ਸਲਾਈਆਂ ਵਗੈਰਾ ਛੁੱਟ ਜਾਂਦੀਆਂ ਨੇ। ਆ ਜਿਹੜਾ ਤੁਸੀਂ ਇਹਨੂੰ ਅੱਧਾ ਇੰਚ ਅੰਦਰ ਨੂੰ ਰੱਖਣਾ ਗਾ, ਜੇ ਤੁਸੀਂ ਡੀਪ ਪਾਉਣਾ ਹੈਗਾ ਤੇ ਆਪਣਾ ਗਲਾ ਡੀਪ ਰੱਖਣਾ ਹੈਗਾ, ਪਰ ਇਹ ਛੋਟਾ ਹੀ ਰੱਖਦੇ ਆ। ਇੱਧਰੋਂ ਵੀ ਆਪਾਂ ਇਸ ਤਰ੍ਹਾਂ ਨਿਸ਼ਾਨ ਲਾ ਲੈਣਾ, ਇਹਨੂੰ ਇੱਕ ਬਾਕਸ ਦੀ ਤਰ੍ਹਾਂ ਆਪਾਂ ਬਣਾ ਲੈਣਾ ਹੈਗਾ। ਇਹ ਥੋੜਾ ਜਿਹਾ ਗੱਦਾ ਪੋਲਾ ਹੋਣ ਕਰਕੇ ਨਾ ਥੋੜੇ ਜਿਹੇ ਨਿਸ਼ਾਨ ਜਿਹੜੇ ਨੇ ਲਓ ਜੀ, ਇਹ ਆਪਾਂ ਇੱਕੀ ਇੰਚ ਰੱਖਣੀ ਹੈ, ਵੀਹ ਸੀ, ਆਪਾਂ ਸਾਢੇ ਵੀਹ ਇੱਕੀ ਰੱਖਾਂਗੇ। ਪੌਣੇ ਕੁ ਦਸ ਤੇ ਆਪਾਂ ਨਿਸ਼ਾਨ ਲਾ ਲੈਂਦੇ ਹਾਂ, ਸਵਾ ਕੁ ਦਸ ਤੇ, ਸੌਰੀ ਸਵਾ ਦਸ ਤੇ। ਇਧਰੋਂ ਆਪਾਂ ਰੱਖਦੇ ਹਾਂ ਸਾਢੇ ਸੱਤ, ਮਾਰਜਨ ਅੱਧਾ ਇੰਚ ਆ ਕੇ ਸੱਤ ਤੇ ਰਹਿ ਜਾਣਾ ਕਮਰ ਦਾ ਨਿਸ਼ਾਨ। ਪੰਦਰਾਂ ਆਪਣੀ ਤਿਆਰ ਹੁੰਦੀ ਆ ਹਿੱਪ, ਹਿੱਪ ਵਾਲੀ ਆਹ ਵਾਲੀ ਸਿਲਾਈ ਜਿਹੜੀ ਹੈ, ਇਹ ਵੀ ਆਪਾਂ ਅੱਧਾ ਇੰਚ ਮਾਰਜਨ ਵੱਧ ਰੱਖ ਕੇ ਲਾਵਾਂਗੇ। ਲਓ ਜੀ, ਇੱਕੀ ਇੰਚ ਇਹਨਾਂ ਦਾ ਹਿੱਪ ਦਾ ਹੋ ਗਿਆ, ਆਹ ਨਿਸ਼ਾਨ ਲੱਗ ਗਿਆ। ਸਾਢੇ ਸੋਲਾਂ ਹੈਗਾ ਇਹਨਾਂ ਦਾ ਕਮਰ, ਸਵਾ ਅੱਠ ਆ ਗਿਆ, ਸਵਾ ਅੱਠ ਤੇ ਆਪਾਂ ਇੱਕ ਇੰਚ ਵਧਾਵਾਂਗੇ, ਸਵਾ ਨੌ ਤੇ ਇਹਨਾਂ ਦੇ ਨਿਸ਼ਾਨ ਲਾਵਾਂਗੇ। ਇੱਧਰ ਆਪਾਂ ਪਲੋਈਆਂ ਦਾ ਜਿਹੜਾ ਮਾਰਜਨ ਰੱਖਾਂਗੇ, ਆਹ ਵਾਲਾ ਆਪਣਾ ਨਿਸ਼ਾਨ ਲੱਗ ਗਿਆ। ਹੁਣ ਇਹਨਾਂ ਤਿੰਨਾਂ ਨਿਸ਼ਾਨਾਂ ਨੂੰ ਆਪਾਂ ਮਿਲਾ ਦੇਣਾ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਵੀ ਮਿਲਾ ਸਕਦੇ ਹਾਂ ਜਿਹੜੇ ਸਹੀ ਮਿਲਦੇ ਆ। ਜੇ ਤੁਸੀਂ ਉਹਦੇ ਨਾਲ ਨਿਸ਼ਾਨ ਲਾਣਾ, ਇਸ ਤਰ੍ਹਾਂ ਲਾਣਾ, ਜਾਂ ਤੁਹਾਡੇ ਕੋਲ ਸੇਮ ਪੱਟੀ ਜੀ ਹੈਗੀ ਤਾਂ ਤੁਸੀਂ ਉਹਦੇ ਨਾਲ ਨਿਸ਼ਾਨ ਲਾ ਸਕਦੇ ਹੋ। ਆਹ ਵਾਲਾ ਨਿਸ਼ਾਨ ਆਪਾਂ ਲਾ ਲਿਆ ਅਗਲੇ ਪਾਸੇ ਦਾ ਫਰੰਟ ਸਾਈਡ ਦਾ, ਤੇ ਇੱਕ ਇੰਚ ਵਧਾ ਕੇ ਆਪਾਂ ਇੱਥੋਂ ਹੀ ਨਿਸ਼ਾਨ ਜਿਹੜਾ ਇੱਥੇ ਤੱਕ ਲਾ ਦੇਣਾ ਬੈਕ ਸਾਈਡ ਦਾ। ਇਹ ਸਿੰਪਲ ਜਿਹਾ ਆਮ ਬੀਬੀਆਂ ਜਿੱਦਾਂ ਇਸ ਤਰ੍ਹਾਂ ਨਿਸ਼ਾਨ ਪਹਿਲਾਂ ਤਾਂ ਗਿੱਠਾਂ ਨਾਲ ਮਿਣ ਕੇ ਲਾਉਂਦੀਆਂ ਸੀ, ਤੇ ਹੁਣ ਜੇ ਜ਼ਿਆਦਾ ਤੁਸੀਂ ਨਹੀਂ ਚੱਕਣਾ ਚਾਹੁੰਦੇ ਹਰ ਇੱਕ ਥਾਂ ਤੇ, ਤਾਂ ਤੁਸੀਂ ਇਸ ਤਰ੍ਹਾਂ ਨਿਸ਼ਾਨ ਲਾ ਸਕਦੇ ਹੋ। ਕਿਉਂਕਿ ਜਦੋਂ ਆਪਾਂ ਕਮੀਜ਼ ਕੱਟਦੇ ਰਹਿੰਦੇ ਹਾਂ ਤੇ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਇਹ ਜੇ ਤੁਸੀਂ ਆਹ ਵਾਲਾ ਡੂੰਘਾ ਪਾਉਂਦੇ ਹੋ ਗਲ ਤਾਂ ਹਨਾ ਤੁਸੀਂ ਇਹ ਜਿਹੜਾ ਥੋੜਾ ਜਿਹਾ ਡੂੰਘਾਈ ਦੇ ਵਿੱਚ ਲਾ ਲਓ। ਜੇ ਗਲਾ ਛੋਟਾ ਲਾਉਣਾ ਤੇ ਫਿਰ ਜਿਹੜਾ ਮੋਢੇ ਦਾ ਵੀ ਇਹ ਨਿਸ਼ਾਨ ਹੈ ਇਹ ਘੱਟ ਲੱਗੇਗਾ। ਸਾਢੇ ਦਸ ਤੇ ਸਾਢੇ ਦਸ ਪੌਣੇ ਗਿਆਰਾਂ ਤੇ ਇਹਨਾਂ ਦੇ ਹੈਗੇ, ਆਪਾਂ ਸਾਢੇ ਗਿਆਰਾਂ ਲਵਾਂਗੇ। ਫਿਟਿੰਗ ਬਿਲਕੁਲ ਸਹੀ ਆਉਂਦੀ ਹੈ। ਫਿਰ ਇੱਧਰਲਾ ਨਿਸ਼ਾਨ ਹੈਗਾ ਸਾਢੇ ਤਿੰਨ ਤੇ। ਪਲੇਟ ਇਹ ਪਤਲੇ ਨੇ, ਇਹਨਾਂ ਦੇ ਪੈਣਗੇ ਸੱਤ ਇੰਚ ਦੇ। ਜੇ ਕੋਈ ਭਾਰੀ ਹੈ ਤਾਂ ਤੁਸੀਂ ਪੌਣੇ ਸੱਤ ਜਾਂ ਸਾਢੇ ਛੇ ਤੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਦੱਸਦੇ ਪਏ ਹਾਂ ਜਿਹੜਾ ਹਰੇਕ ਨੂੰ ਸਮਝ ਆ ਜਾਵੇ। ਇੱਧਰ ਤੋਂ ਵੀ ਆਪਾਂ ਅੰਦਾਜ਼ੇ ਦੇ ਨਾਲ ਹੀ ਰੱਖਿਆ, ਦੇਖੋ ਸਾਢੇ ਤਿੰਨ ਤੇ ਹੀ ਆਇਆ। ਹੁਣ ਆਪਾਂ ਇੱਥੋਂ ਨਿਸ਼ਾਨ ਲਾਣਾ ਦੋ ਇੰਚ ਤੇ। ਜੇ ਕੋਈ ਭਾਰੀ ਹੈ ਤਾਂ ਤੁਸੀਂ ਢਾਈ ਇੰਚ ਤੇ ਰੱਖ ਸਕਦੇ ਹੋ, ਜੇ ਕੋਈ ਪਤਲਾ ਹੈ ਤਾਂ ਦੋ ਇੰਚ ਤੇ। ਆਹ ਵਾਲਾ ਨਿਸ਼ਾਨ, ਆਹ ਵਾਲਾ ਨਿਸ਼ਾਨ ਹੈ ਜਿਹੜਾ ਇਹ ਆਪਾਂ ਰੱਖਾਂਗੇ ਸੱਤ ਤੇ, ਮਾਰਜਨ ਦੇ ਵਿੱਚ ਆ ਕੇ ਸਾਢੇ ਛੇ ਰਹਿ ਜਾਊਗਾ ਤੇ ਕਮਰ ਕਮਰ ਦੇ ਕੋਲ ਹੀ ਜਾਂਦਾ ਇਹ ਨਿਸ਼ਾਨ ਜਿਹੜਾ। ਜੇ ਕੋਈ ਜ਼ਿਆਦਾ ਪਤਲਾ ਹੈ ਤਾਂ ਫਿਰ ਉਹਦਾ ਉੱਚਾ ਵੀ ਰਹਿ ਜਾਂਦਾ।
ਇਹਨਾਂ ਦੇ ਬਿਲਕੁਲ ਸਹੀ ਫਿਟਿੰਗ ਇਹੀ ਹੈ। ਇੱਧਰੋਂ ਵੀ ਤੁਸੀਂ ਇੱਧਰ ਦਾ ਮਿਣ ਲੈਣਾ, ਇੱਧਰ ਦਾ ਬਿਲਕੁਲ ਦੋ ਇੰਚ ਹੈ ਜਿਹੜਾ ਇੱਥੇ ਆਉਣਾ ਚਾਹੀਦਾ। ਥੋੜਾ ਬਹੁਤਾ ਪੁਆਇੰਟਾਂ ਦੇ ਨਾਲ ਉੱਨੀ ਇੱਕੀ ਹੋ ਜੇ ਤਾਂ ਕੋਈ ਚੱਕਰ ਨਹੀਂ। ਆਹ ਆਪਣਾ ਹੈਗਾ ਤਰੀਕਾ। ਹੁਣ ਇਹਦਾ ਇੰਨਾ ਇੰਨਾ ਮਾਰਜਨ ਆਪਾਂ ਰੱਖ ਕੇ ਆਹ ਜਿਹੜੀ ਆਪਾਂ ਕਟਿੰਗ ਕਰ, ਤੇ ਤੁਸੀਂ ਨਾ ਮਾਰਜਨ ਜ਼ਰੂਰ ਰੱਖਿਆ ਕਰੋ। ਕਈ ਵਾਰ ਬਾਜੂ ਚੋਂ ਵੀ ਤੁਸੀਂ ਡੇਢ ਤੋਂ ਦੋ ਇੰਚ ਦਾ ਮਾਰਜਨ ਰੱਖ ਲਿਆ ਕਰੋ, ਤੇ ਇੱਥੇ ਵੀ, ਕਿਉਂਕਿ ਕਈ ਵਾਰੀ ਅਗਲੇ ਨੂੰ ਖੁੱਲਾ ਭੀੜਾ ਕਰਨਾ ਪੈਂਦਾ। ਤੇ ਜਿੱਦਾਂ ਹੁਣ ਆਹ ਪਰਫੈਕਟ ਇਹਨਾਂ ਦੀ ਸਿਲਾਈ ਆ, ਇਹ ਸਿਲਾਈ ਲਾ ਕੇ ਤੁਸੀਂ ਇੱਕ ਥੋੜੀ ਪੈਰ ਪੈਰ ਦੀ ਇੰਚ ਤੇ ਇੱਥੋਂ ਇੱਥੋਂ ਨਹੀਂ ਲਿਜਾਣੀ, ਇੱਥੇ ਤੱਕ ਤੁਸੀਂ ਲਾ ਸਕਦੇ ਹੋ ਕਿ ਜੇ ਅਗਲੇ ਨੂੰ ਭੀੜਾ ਲੱਗੇ ਤਾਂ ਅਗਲਾ ਸਿਲਾਈ ਖਿੱਚ ਦੇ ਤਾਂ ਪਰਫੈਕਟ ਆ ਜਾਏ। ਠੀਕ ਹੈ ਜੀ। ਆਹ ਆਪਣੀ ਕਮੀਜ਼ ਦੀ ਕਟਾਈ ਹੈ ਇੱਥੇ। ਹੁਣ ਆਪਾਂ ਕਟਾਈ ਕਰਦੇ ਹਾਂ। ਬੈਕ ਵਾਲੀ ਤੁਸੀਂ ਚਾਰਾਂ ਪੱਲਿਆਂ ਦੀ ਕਟਾਈ ਕਰ ਦਿਓ। ਇਹਨੂੰ ਵੀ ਸਿੱਟਣਾ ਨਹੀਂ, ਇਹਦੇ ਚੋਂ ਆਪਣੇ ਪਲੇਟਾਂ ਤੇ ਜਿਹੜੀਆਂ ਲੱਗਣੀਆਂ ਨੇ ਲੀਰਾਂ ਉਹ ਇਹਦੇ ਵਿੱਚ ਲੱਗ ਜਾਂਦੀਆਂ ਨੇ, ਜਿਹੜੀਆਂ ਇੱਥੇ ਤੀਰੇ ਤੇ ਸਪੋਰਟਾਂ ਵਾਸਤੇ ਲੱਗਦੀਆਂ ਨੇ ਉਹ ਨਿਕਲ ਜਾਂਦੀਆਂ ਨੇ। ਜੇ ਤੁਹਾਡੇ ਕੋਲ ਕੱਪੜਾ ਫਾਲਤੂ ਹੈ ਤਾਂ ਫਿਰ ਚਲੋ ਕੋਈ ਗੱਲ ਨਹੀਂ, ਫਿਰ ਤੁਸੀਂ ਸਿੱਟ ਵੀ ਸਕਦੇ ਹੋ। ਆਹ ਦੋ ਪੱਲੇ ਫੜ ਕੇ ਤੁਸੀਂ ਫਰੰਟ ਸਾਈਡ ਦੀ ਜਿਹੜੀ ਇਸ ਤਰ੍ਹਾਂ ਗਲਾਈ 'ਚ ਇਸ ਤਰ੍ਹਾਂ ਕਟਾਈ ਪਾ ਸਕਦੇ ਹੋ। ਹੁਣ ਆਪਾਂ ਬੈਕ ਸਾਈਡ ਤੇ, ਬੈਕ ਸਾਈਡ ਤੇ ਵੇਖੋ ਤੁਸੀਂ ਇਸ ਤਰ੍ਹਾਂ ਚੱਕ ਕੇ ਵੀ ਨਿਸ਼ਾਨ ਲਾ ਸਕਦੇ ਹੋ। ਆਹ ਵਾਲੇ ਚੱਕਿਆ ਤਾਂ ਨਿਸ਼ਾਨ ਲਾਤਾ, ਬਿਲਕੁਲ ਸਹੀ ਲੱਗਣਗੇ ਇਹ ਨਿਸ਼ਾਨ। ਇਸ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਦੇ ਵੀ ਇੱਥੋਂ ਆਪਾਂ ਅੰਗੂਠਾ ਰੱਖ ਲੈਂਦੇ ਹਾਂ, ਇਸ ਤਰ੍ਹਾਂ ਉਹਦੇ ਤੇ ਨਿਸ਼ਾਨ ਲਾ ਲਓ। ਇੱਧਰੋਂ ਵੀ ਇੰਜ ਰੱਖ ਕੇ ਆਪਣੇ ਨਹੁੰ ਤੇ ਨਿਸ਼ਾਨ ਲਾਓ, ਸਹੀ ਲੱਗੇਗਾ ਬਿਲਕੁਲ। ਇਹਦੇ ਤੇ ਵੀ ਹੁਣ ਇਸ ਤਰ੍ਹਾਂ ਕਰਕੇ ਕੋਈ ਜ਼ਿਆਦਾ ਐਂਚੀ ਟੇਪ ਪੁੱਟ ਚੱਕਣ ਦੀ ਵੀ ਨਹੀਂ ਲੋੜ ਪੈਂਦੀ। ਦੇਖੋ ਹੁਣ ਆਪਾਂ ਇਸ ਆਹ ਵਾਲੇ ਜਿਹੜੇ ਫਰੰਟ ਸਾਈਡ ਆ ਇਹਨਾਂ ਦੇ ਨਿਸ਼ਾਨ ਥੋੜੇ ਗੂੜੇ ਕਰਕੇ ਇਸ ਤਰ੍ਹਾਂ ਗੂੜੇ ਕਰ ਲਓ। ਜਿਹੜਾ ਇਹ ਦੂਜੇ ਪਾਸੇ ਜਦੋਂ ਆਪਾਂ ਝਾੜਾਂਗੇ ਤਾਂ ਜਿਹੜਾ ਚਾਕ ਆ ਸਾਰਾ ਝਾੜ ਕੇ ਨਿਸ਼ਾਨ ਦੂਜੇ ਪਾਸੇ ਚਲੇ ਜਾਣਗੇ। ਇਸ ਤਰ੍ਹਾਂ ਪੁੱਠਾ ਕਰਕੇ ਤੁਸੀਂ ਇਹਨੂੰ ਬਿਲਕੁਲ ਮਿਲਾ ਕੇ, ਬਿਲਕੁਲ ਸਹੀ ਮਿਲਾ ਕੇ ਤੇ ਫਿਰ ਤੁਸੀਂ ਇਹਦੇ ਤੇ ਜਿਹੜਾ ਨਾ ਇਸ ਤਰ੍ਹਾਂ ਹੱਥ ਮਾਰੋਗੇ, ਇਸ ਤਰ੍ਹਾਂ ਸਹੀ ਕਰਕੇ ਇਸ ਤਰ੍ਹਾਂ ਹੱਥ ਮਾਰੋਗੇ ਤੇ ਜਿਹੜੀ ਨਿਸ਼ਾਨੀ ਹੈ ਦੂਜੇ ਪਾਸੇ ਚਲੀ ਜਾਏਗੀ। ਨਹੀਂ ਤਾਂ ਤੁਸੀਂ ਸੂਈ ਨਾਲ ਵੀ ਲਾ ਸਕਦੇ ਹੋ ਨਿਸ਼ਾਨ, ਉਹਦੇ ਨਾਲ ਵੀ ਬੜੇ ਸੌਖੇ ਲੱਗ ਜਾਂਦੇ ਨੇ। ਇਹ ਥੋੜਾ ਜਿਹਾ ਈਜੀ ਹੋ ਜਾਂਦਾ। ਆ ਦੇਖੋ ਹੁਣ ਫਿੱਕੇ ਨਿਸ਼ਾਨ ਆਪਣੇ ਆ ਗਏ ਨੇ ਤੇ ਆਪਾਂ ਇਹਨਾਂ ਨੂੰ ਫਟਾਫਟ ਗੂੜੇ ਕਰ ਲੈਣੇ ਨੇ। ਦੇਖੋ ਹਾਂ, ਦੇਖੋ ਸਾਰੇ ਨਿਸ਼ਾਨ ਨਜ਼ਰ ਆਉਂਦੇ ਹੋਣਗੇ ਤੁਹਾਨੂੰ। ਇਹਨਾਂ ਨੂੰ ਆਪਾਂ ਗੂੜੇ ਕਰ ਲੈਣਾ। ਇਸ ਤਰ੍ਹਾਂ ਬਹੁਤ ਹੀ ਜਲਦੀ ਹੋ ਜਾਂਦਾ ਇਸ ਤਰ੍ਹਾਂ, ਠੀਕ ਹੈ। ਇਹਨਾਂ ਨੂੰ ਵਾਪਸ ਹੀ ਆਪਾਂ ਫੇਰ ਉੱਥੇ ਹੀ ਰੱਖ ਕੇ, ਕਿਉਂਕਿ ਹੁਣ ਇਹਦੀ ਆਪਾਂ ਨੂੰ ਕੋਈ ਲੋੜ ਨਹੀਂ, ਆਪਾਂ ਜਿਹੜੇ ਵਿਚਲੀ ਕਟਾਈ ਹੈ ਸਾਰੀ ਬਾਅਦ ਚ ਕਰ ਦਿੰਨੇ ਹੁੰਦੇ ਆ। ਇਹ ਨਿੱਕੇ ਨਿੱਕੇ ਫਿਰ ਕੰਮ ਦਿਖਾਈਏ ਤੇ ਫਿਰ ਨਾ ਜ਼ਿਆਦਾ ਹੋ ਜਾਂਦਾ, ਵੀਡੀਓ ਜਿਹੜੀ ਹੈ ਲੰਬੀ ਹੋ ਜਾਂਦੀ ਹੈ। ਮਾਰਜਨ ਜਿਹੜੇ ਨੇ ਤੁਸੀਂ ਲੰਬਾਈ ਦੇ, ਚੌੜਾਈ ਦੇ, ਜੇ ਤੁਸੀਂ ਲੈਸ ਵਗੈਰਾ ਲਾਉਣੀ ਹੈ ਤਾਂ ਆਪਣੇ ਹਿਸਾਬ ਨਾਲ ਰੱਖ ਲਿਆ ਕਰੋ। ਗਲਾ ਹੀ ਛੋਟਾ ਪਾਉਂਦੇ ਨੇ ਆਪਾਂ, ਇਹਨਾਂ ਦਾ ਗਲਾ ਚੌੜਾਈ ਤੇ ਲੰਬਾਈ ਦੇ ਵਿੱਚ ਛੋਟਾ ਰੱਖਣਾ। ਆਪਾਂ ਦੋ ਤੇ ਨਿਸ਼ਾਨ ਲਾਵਾਂਗੇ ਤੇ ਸਵਾ ਦੋ ਰਹਿ ਜਾਏਗਾ, ਜੇ ਆਪਾਂ ਢਾਈ ਤੇ ਲਾਵਾਂਗੇ ਤਾਂ ਪੌਣੇ ਤਿੰਨ ਹੋ ਜਾਏਗਾ। ਹੁਣ ਆਪਾਂ ਦੋ ਤੋਂ ਇੱਕ ਇੱਕ ਅੱਧਾ ਪੁਆਇੰਟ ਜਿਹੜਾ ਵੱਧ ਰੱਖਣਾ, ਬਸ ਆਪਣੇ ਢਾਈ ਤੇ। ਇਧਰੋਂ ਆਪਾਂ ਪੰਜ ਰੱਖਾਂਗੇ ਤੇ ਸਾਢੇ ਚਾਰ ਹੋ ਜਾਊਗਾ। ਜੇ ਤੁਸੀਂ ਉੱਪਰੋਂ ਭੀੜਾ ਰੱਖਣਾ ਗਲਾ ਵੀ ਸਾਈਡਾਂ ਡਿੱਗੇ ਨਾ, ਨੀਚੇ ਚੌੜਾ, ਤਾਂ ਤੁਸੀਂ ਰੱਖ ਸਕਦੇ ਹੋ ਇੱਕ ਅੱਧੇ ਇੰਚ ਦਾ, ਅੱਧੇ ਕੁ ਇੰਚ ਦਾ ਜਾਂ ਥੋੜੇ ਜਿਹੇ ਪੁਆਇੰਟਾਂ ਦਾ ਫਰਕ ਪੈ ਜਾਂਦਾ ਹੈ ਇਸ ਤਰ੍ਹਾਂ ਕਰਕੇ। ਜੇ ਨਿਸ਼ਾਨ ਥੋੜਾ ਬਹੁਤਾ ਟੇਢਾ ਮੇਢਾ ਵੀ ਲੱਗ ਜੇ ਤਾਂ ਤੁਸੀਂ ਜਿਹੜੀ ਕਟਾਈ ਹੈ ਉਹ ਸਹੀ ਪਾਉਣੀ ਹੈ। ਇਸ ਤਰ੍ਹਾਂ ਕੈਂਚੀ ਨੂੰ ਘੁਮਾ ਕੇ ਗਲਾਈ ਪਾ ਲੈਣੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਆਪਣਾ ਗਲੇ ਦੀ ਕਟਾਈ ਹੋ ਗਈ। ਬਸ ਆਪਣੀ ਇਹੀ ਕਮੀਜ਼ ਦੀ ਇੰਨੀ ਕੁ ਕਟਾਈ ਹੁੰਦੀ ਹੈ। ਬਾਜੂ ਦੀ ਆਪਾਂ ਕਟਾਈ ਤੁਹਾਨੂੰ ਕਰਕੇ ਦਿਖਾ ਦਾਂਗੇ, ਜੇ ਇਹ ਵੀਡੀਓ ਲੰਬੀ ਨਾ ਬਣੀ ਤਾਂ ਇਸ ਦੇ ਵਿੱਚ ਹੀ ਬਾਜੂ ਦੀ ਕਟਾਈ ਦਿਖਾ ਦਾਂਗੇ, ਤੇ ਨਹੀਂ ਤੇ ਆਪਾਂ ਇੱਕ ਵੀਡੀਓ ਬਾਜੂ ਤੇ ਹੋਰ ਲੈ ਆਵਾਂਗੇ, ਠੀਕ ਹੈ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।